ਇੱਕ ਸ਼ਰਤ ਹੈ ਮੇਰੀ।
ਦੱਸ ਦੇ ਹੁਣ ਕਿਹੜੀ ਸ਼ਰਤ ਆ?
ਸ਼ਰਤ ਇਹ ਆ ਕਿ ਸ਼ਾਮ ਨੂੰ ਤੂੰ ਮੈਨੂੰ ਫ੍ਰੀ ਹੋ ਕੇ ਫੋਨ ਲਾਏਂਗਾ, ਜੇ ਨਾ ਲਾਇਆ ਰੱਖੜੀ ਤਾਂ ਫਿਰ ਕਿਤੇ ਗਈ ਨਹੀਂ।
ਸਹੁੰ ਲੱਗੇ ਨਾ ਰੱਖੜੀ ਵਾਲੀ ਗੱਲ ਹੀ ਤਾਂ ਤਾਂ ਧਮਕੀ ਬਣਾ ਰੱਖੀ ਆ ਤੂੰ ਤਾਂ। ਚੱਲ ਕੋਈ ਗੱਲ ਨਹੀਂ ਬਾਬਾ, ਆ ਬੰਨੇ ਤੇਰੇ ਮੂਹਰੇ ਹੱਥ, ਕਰ ਲੂੰ ਫੋਨ ਮੇਰੀ ਮਾਂ। ਮੈਂ ਜਾਵਾਂ ਹੁਣ?
ਹੂੰ ਹੂੰ।
ਹੈਂ? ਚੱਲ ਠੀਕ ਆ, ਆਪ ਨਾ ਲਾਈ ਫੋਨ, ਮੈਂ ਆਪੇ ਲਾਉਂ।
ਕੋਈ ਨਹੀਂ।
ਉਹ ਚੱਕ ਲਾ, ਕਿਹਦਾ ਆ ਗਿਆ? ਉਹ ਘਬਰਾ ਜੇ ਕਿਉਂ ਗਿਆ? ਲੱਗਦਾ ਲੈ ਲਿਆ ਨੇਹਾ ਤੋਂ ਨੰਬਰ, ਹਟਿਆ ਨਹੀਂ ਹੈ ਫਿਰ।
ਲੈ ਆ ਖੜੇ ਨੇ ਪਤੰਦਰ।
ਓਏ ਇੰਦਰ ਆਉਂਦਾ ਹੁਣ, ਨਾ ਭੌਂਕੀ।
ਉੱਧਰ ਫੜਾ ਓਏ।
ਓਏ ਓ ਇੰਦਰਾ।
ਹੈਲੋ ਹੈਲੋ ਹੈਲੋ, ਕਿਹੜਾ ਮੇਰਾ ਸਾਲਕਣਾ ਹੁਣ ਬੋਲਦੀ ਨਹੀਂ, ਕਦੋਂ ਦਾ ਫੋਨ ਕਰੀ ਜਾਂਦਾ। ਉਹ ਸਾਲਾ ਤੇਰਾ ਕਿਉਂ ਮੂੰਹ ਜਿਹਾ ਉੱਡ ਰਿਹਾ ਓਏ? ਉਹ ਟੈਨਸ਼ਨ ਹੈ ਕੋਈ? ਉਹ ਕੋਈ ਮਸਲਾ ਤਾਂ ਨਹੀਂ ਕਿਤੇ?
ਨਾ ਨਾ ਯਾਰ ਇੰਦਰ, ਮਸਲਾ ਕੀ ਹੋਣਾ ਯਾਰ। ਉਹ ਉਹ ਐਂ ਦੱਸ ਮੈਨੂੰ ਵੀ ਆਪਾਂ ਲੁਧਿਆਣੇ ਕਿੰਨੇ ਕੁ ਵਜੇ ਜਾਣਾ ਕੱਲ੍ਹ ਨੂੰ? ਫਿਰ ਉਸ ਹਿਸਾਬ ਨਾਲ ਤਿਆਰ ਤੂਰ ਹੋਵਾਂਗੇ।
ਬਈ ਯਾਰ ਤੂੰ ਤੜਕੇ ਨੌ ਵਜੇ ਨੂੰ ਤਿਆਰ ਰਹੀ, ਠੀਕ ਹੈ? ਬਾਕੀ ਮੈਂ ਤੈਨੂੰ ਘਰੇ ਆ ਕੇ ਫੋਨ ਕਰਦਾ ਵੀ ਕਿਵੇਂ ਕਰਨਾ ਹੈਗਾ। ਬਾਬੇ ਚੱਲੀਏ ਫਿਰ ਹੁਣ ਆਪਾਂ। ਆਪਾਂ ਆ ਯਾਰ, ਜਿਹੜੀ ਰਹਿ ਗਈ ਕੋਕ ਜੀ, ਗਲਾਸ ਕਿੱਥੇ ਤੇਰਾ?
ਮੈਂ ਤਾਂ ਆਪ ਸੌਦਾ ਲੈ ਕੇ ਆਉਣਾ ਯਾਰ, ਬੇਬੇ ਬਾਪੂ ਗਾਲਾਂ ਦੇਣਗੇ।
ਉਹ ਮੈਂ ਤਾਂ ਆਪ ਲੇਟ ਹੋ ਗਿਆ।
ਚੱਲ ਆਪਾਂ ਮਿਲਦੇ ਹਾਂ ਸ਼ਾਮ ਨੂੰ ਦੁਬਾਰੇ।
ਹਾਂ ਠੀਕ ਹੈ।
ਹੋਰ ਫਿਰ ਦੇਖਦੇ ਹਾਂ ਕਿਵੇਂ ਕਰਨਾ।
ਨੇਹਾ, ਹੈਂ ਕੁੜੀ ਕਿੱਧਰ ਭੱਗ ਗਈ? ਨੀ ਕੁੜੀ!
ਹਾਂ ਮੰਮੀ।
ਨੀ ਤੇਰੀ ਸ਼ਰਮ ਉਤਰ ਜੇ ਤੇਰੀ, ਹੋਰ ਟੱਪ ਜਾ, ਹੋਰ ਚੜ ਜਾ, ਤੈਨੂੰ ਭੋਰਾ ਸ਼ਰਮ ਨੀ? ਤੂੰ ਮਟਿਆਰ ਹੋ ਰਹੀ ਐ, ਤੂੰ ਮਾੜੀ ਮੋਟੀ ਅਕਲ ਲੈ ਲੈ, ਦਿਮਾਗ ਤੋਂ ਕੰਮ ਲੈ ਲਿਆ ਕਰ।
ਲੈ ਕੀ ਕਰਾਂ ਹੁਣ ਮੈਂ ਹੋਰ?
ਇੱਧਰ ਆ ਥੱਲੇ ਉਤਰ ਕੇ।
ਕਿਉਂ?
ਨਾ ਰੋਟੀ ਟੁੱਕ ਦਾ ਨਹੀਂ ਕਰਨਾ ਹੈ? ਕੋਈ ਕੰਮ ਧੰਦਾ ਦੇਖ ਲਿਆ ਕਰ ਮਾੜਾ ਮੋਟਾ, ਕੋਈ ਨਿਆਣੀ ਨਹੀਂ ਆ, ਫੋਨ ਨੇ ਤੈਨੂੰ ਖਾਣ ਨੂੰ ਨਹੀਂ ਦੇਣਾ।
ਓਹੋ, ਸਾਰਾ ਦਿਨ ਕੰਮ ਕੰਮ ਕੰਮ। ਮੰਮੀ ਮੈਂ ਸਾਰੇ ਕੰਮ ਕਰਕੇ ਹੀ ਛੱਤ ਤੇ ਆਈ ਆ। ਨਾਲ ਤੁਸੀਂ ਵੀਰੇ ਨੂੰ ਤਾਂ ਕੁਝ ਕਹਿਣਾ ਨਹੀਂ ਹੁੰਦਾ, ਸਾਰਾ ਦਿਨ ਉਹ ਵਿਹਲਾ ਫਿਰਦਾ ਰਹਿੰਦਾ, ਉਹ ਬੈਠਾ ਸਾਥੋਂ ਚੌਥੇ ਗੱਲਾਂ ਮਾਰੀ ਜਾਂਦਾ ਉਹ।
ਕੋਈ ਨਾ, ਤੂੰ ਭਾਈ ਦਾ ਸਰੀਕਾ ਨਾ ਕਰਿਆ ਕਰ, ਥੱਲੇ ਆ ਜਾ ਬੰਦਿਆਂ ਵਾਂਗੂ। ਜੇ ਲੱਤਾਂ ਤੜਾਉਣੀਆਂ ਤਾਂ ਦੱਸ ਦੇ, ਛਿੱਤਰ ਖਾਨ ਤੋਂ ਡਰਦੀ ਓ ਨਹੀਂ।
ਹਾਂ ਜੇ ਲੱਤ ਜੇ ਲੱਤਾਂ ਦੜਾਉਣੀਆਂ ਮੈਂ ਛਾਲ ਹੀ ਮਾਰਦਾ ਹਾਂ ਆਨੀ ਆ।
ਨੀ ਤੂੰ ਮੁੰਡੇ ਦਾ ਸਰੀਕਾ ਨਾ ਕਰਿਆ ਕਰ, ਨਾਲੇ ਕਹਿੰਦਾ ਸਵੇਰੇ ਉਹਨੇ ਜਾਣਾ ਕੰਮ ਦੇਖਣ।
ਉਹ ਵੀਰੇ ਦੀਆਂ ਨਾ ਸਿਰਫ ਗੱਲਾਂ ਨਹੀਂ, ਕਿਤੇ ਨਹੀਂ ਜਾਣਾ ਉਹਨੇ, ਇੱਥੇ ਹੀ ਫਿਰਦੇ ਰਹਿਣਾ। ਨਾਲੇ ਤੁਸੀਂ ਮੈਨੂੰ ਕਹਿੰਦੇ ਰਹਿੰਦੇ ਹੋ ਘਰ ਦੇ ਕੰਮ ਕਰ ਲਾ, ਕੰਮ ਕਰ ਲਾ, ਵਿਹਲੀ ਲੱਗਦੀ ਆ ਨਾ ਤੁਹਾਨੂੰ।
ਕਿੰਨੇ ਵਾਰੀ ਕਹਤਾ ਦਾਖਲਾ ਕਰਾ ਦਿਓ, ਉਹ ਤਾਂ ਤੁਸੀਂ ਕਰਾਉਣਾ ਨਹੀਂ ਹੈਗਾ।
ਕੋਈ ਨਾ, ਤੇਰਾ ਦਾਖਲਾ ਵੀ ਕਰਾ ਦਾਂਗੇ ਕਿਸੇ ਪਾਸੇ, ਪੰਜੀ ਦਸੀ ਆ ਜਾਂਦੇ। ਕਿਧਰੇ ਨੀ ਤਾਂ ਪੜ ਕੇ ਕਿ ਨਾ ਟੀਚਰ ਲੱਗਣਾ ਏਡੀ ਛੇਤੀ, ਮੋਬਾਈਲ ਚੋਂ ਬੇਲ ਨਹੀਂ ਮਿਲਦੀ। ਨਾਲੇ ਗੱਲ ਸੁਣ ਲੈ, ਰੋਟੀ ਟੁੱਕ 'ਚ ਧਿਆਨ ਦੇ ਲੈ ਮਾੜਾ ਮੋਟਾ।
ਉਹ ਕੋਈ ਨਹੀਂ ਮਾਂ, ਕਰ ਲੈਣੀ ਆ ਰੋਟੀ ਟੁੱਕ ਦਾ ਵੀ ਕਰ ਲੈ, ਤੂੰ ਕੀ ਕਰਨਾ। ਨਾਲੇ ਵੀਰਾ ਹਾਲੇ ਤੱਕ ਘਰੇ ਨਹੀਂ ਮੁੜਿਆ ਹੈਗਾ, ਮੈਂ ਸ਼ੈਂਪੂ ਮੰਗਾਉਣਾ ਸੀ ਦੁਕਾਨ ਤੋਂ, ਮੈਂ ਸਿਰ ਧੋਣਾਗਾ।
ਚੱਲ ਕੋਈ ਨਾ, ਤੇਰੇ ਤਾਂ ਸ਼ੈਂਪੂ ਨਹੀਂ ਸਾਰਾ ਦਿਨ ਮੁੱਕਦੇ। ਮੇਰੀ ਗੱਲ ਸੁਣ ਲੈ, ਮੈਂ ਮਿੰਦੋ ਕੇ ਜਾਇਆ ਮੈਂ, ਉਹਦੀ ਮਾਂ ਬਿਮਾਰ ਹੋ ਰਹੀ ਸੀ, ਮੈਂ ਮਾੜਾ ਜਿਹਾ ਪਤਾ ਲਿਆ ਮਾਂ। ਠੀਕ ਹੈ? ਆ ਮੋਬਾਈਲ 'ਚ ਨਾ ਬੜੀ ਰਹੀ ਕਿਤੇ, ਅੱਧੀ ਰਾਤ ਨਾ ਰੋਟੀ ਟੁੱਕ ਨੂੰ ਕਰਦੀ।
ਉਹ ਚੰਗਾ ਮਾਂ, ਹਰ ਵਾਰੀ ਮੋਬਾਈਲ ਮੋਬਾਈਲ, ਸਾਰਾ ਕੰਮ ਕਰ ਦੋ ਫਿਰ ਵੀ। ਸਮਝ ਨਹੀਂ।
ਆ ਪਾ ਦਿਓ ਜੀ ਸੌਦਾ, ਮੈਂ ਆ ਗਿਆ, ਮੈਨੂੰ ਫੋਨ ਆ ਗਿਆ ਮਾੜਾ ਜਿਹਾ। ਹੈਲੋ, ਹਾਂ ਨੇਹਾ, ਤੇਰਾ ਦਿਮਾਗ ਠੀਕ ਆ ਯਾਰ?
ਕੀ ਹੋ ਗਿਆ, ਇੰਨਾ ਗੁੱਸਾ ਜਨਾਬ?
ਉਹ ਯਾਰ ਤੈਨੂੰ ਪਤਾ ਪਹਿਲੇ ਦਿਨ ਹੀ ਗੱਲ ਹੋਈ ਸੀ ਤੇ ਪਹਿਲੇ ਦਿਨ ਹੀ ਫਸਾ ਕੇ ਰੱਖਤਾ ਸੀ ਤੈਂ ਮੈਨੂੰ। ਉਹ ਇੰਦਰ ਨੇ ਮੈਥੋਂ ਫੋਨ ਖੋ ਕੇ ਚੱਕ ਲਿਆ ਸੀ ਤੇਰਾ ਫੋਨ।
ਓਹੋ, ਕਿੰਨਾ ਡਰਪੋਕ ਐ ਤੂੰ, ਤੂੰ ਤਾਂ ਕੁੜੀਆਂ ਵਾਂਗੂ ਡਰਦਾ ਹੈ। ਉਹ ਮੈਨੂੰ ਪਤਾ ਲੱਗ ਗਿਆ ਸੀ, ਮੈਨੂੰ ਨਾ ਆਵਾਜ਼ ਦੀ ਪਛਾਣ ਆ ਗਈ ਸੀ, ਤਾਂ ਹੀ ਤਾਂ ਮੈਂ ਕੁਝ ਬੋਲੀ ਨਹੀਂ।
ਯਾਰ ਜੇ ਤੂੰ ਬੋਲ ਪੈਂਦੀ ਉਹ ਤੇਰੀ ਆਵਾਜ਼ ਪਛਾਣ ਲੈਂਦਾ। ਠੀਕ ਆ, ਦੇਖ ਨੇਹਾ, ਹਜੇ ਵੀ ਸੋਚ ਲੈ ਯਾਰ, ਮੈਨੂੰ ਨਾ ਇਹ ਸਭ ਠੀਕ ਨਹੀਂ ਲੱਗ ਰਿਹਾ। ਮੈਨੂੰ ਲੱਗਦਾ ਆਪਾਂ ਕੁਝ ਗਲਤ ਕਰ ਰਹੇ ਹਾਂ ਯਾਰ।
ਇੱਕ ਤਾਂ ਤੂੰ ਸੋਚਦਾ ਬਾਲਾ, ਤੂੰ ਮੈਨੂੰ ਇਹ ਦੱਸ, ਮੈਂ ਤੈਨੂੰ ਚੰਗੀ ਨਹੀਂ ਲੱਗਦੀ?
ਯਾਰ ਉਹ ਗੱਲ ਨਹੀਂ ਨੇਹਾ, ਵਧੀਆ ਤਾਂ ਤੂੰ ਮੈਨੂੰ ਲੱਗਦੀ ਆ, ਪਰ ਯਾਰ ਸਾਡੀ ਯਾਰੀ 'ਚ ਨਾ ਫਰਕ ਪੈ ਜੇ ਮਾੜੀ ਜੀ ਗੱਲ ਤੋਂ। ਤੂੰ ਐਂ ਕਰ, ਮੇਰੀ ਗੱਲ ਸੁਣ, ਤੂੰ ਮੈਨੂੰ ਮੈਸੇਜ ਕਰ ਦਿਆ ਕਰ, ਫੋਨ ਮੈਂ ਆਪੇ ਲਾ ਲਿਆ ਕਰੂੰ ਤੈਨੂੰ, ਠੀਕ ਹੈ?
ਠੀਕ ਹੈ ਡਰਪੋਕ ਸਾਹਿਬ, ਕੱਲ ਨੂੰ ਨਾ ਵੀਰੇ ਨਾਲ ਲੁਧਿਆਣੇ ਤੂੰ ਨਹੀਂ ਜਾਣਾ, ਜਵਾਬ ਦੇ ਦੀ, ਵੀਰੇ ਨੂੰ ਕੱਲੇ ਨੂੰ ਹੀ ਭੇਜ ਦੇ।
ਪਰ ਨੇਹਾ ਯਾਰ, ਮੈਂ ਤਾਂ ਉਹਨੂੰ ਹਾਂ ਕਰਤੀ ਸੀ।
ਜੇ ਹਾਂ ਕਰਤੀ ਫਿਰ ਟਾਈਮ ਤੇ ਜਵਾਬ ਦੇ ਦੀ।
ਤੈਨੂੰ ਪਤਾ ਤਾਂ ਹੈ ਯਾਰ, ਮੈਨੂੰ ਵੀ ਕੰਮ ਦੀ ਲੋੜ ਆ ਯਾਰ।
ਨਹੀਂ ਜਾਣਾ ਤਾਂ ਨਹੀਂ ਜਾਣਾ, ਲੱਗੀ ਗੱਲ ਸਮਝ? ਮੈਨੂੰ ਲੱਗਦਾ ਵੀਰਾ ਆ ਗਿਆ, ਫਿਰ ਗੱਲ ਕਰਦੀ ਆ।
ਨੇਹਾ, ਇਹ ਨਾ ਸੁਣੇ ਯਾਰ।
ਨਾ ਬੇਬੇ, ਕਰ ਲਾ ਉਹਨੂੰ ਫੋਨ ਹੁਣ। ਮੈਂ ਸਬਜ਼ੀ ਨੂੰ ਤੜਕਾ ਲਾਉਣ ਕਰਨੀ ਬੈਠੀ ਆ, ਸੌਦਾ ਲੈਣ ਗਿਆ, ਮੁੜ ਕੇ ਨਹੀਂ ਆਇਆ ਹੈਗਾ।
ਨੀ ਵੀਰ, ਕਰਿਆ ਤੀ ਉਹਨੂੰ ਫੋਨ, ਉਹਦਾ ਫੋਨ ਬਿਜ਼ੀ ਆਈ ਜਾਂਦਾ। ਕੋਈ ਗੱਲ ਨਹੀਂ, ਆਉਂਦਾ ਹੋਊਗਾ। ਐਂ ਕਰ, ਜਾਂ ਮੈਨੂੰ ਤੂੰ ਜਿਹੜਾ ਕੋਈ ਆਹ ਲਸਣ ਗੰਢਾ ਜਾਂ ਕੱਟਣਾ ਹੈਗਾ, ਮੈਨੂੰ ਫੜਾ ਲੈ, ਮੈਂ ਕੱਟ ਦਿੰਦੀ।
ਨਾ ਨਾ ਬੇਬੇ, ਕੰਮ ਤਾਂ ਮੈਂ ਸਾਰਾ ਕਰੀ ਬੈਠੀ ਆ। ਉਹ ਬੇਬੇ, ਤੈਨੂੰ ਵੀਰਾ ਬਦਲਾ ਬਦਲਾ ਜਿਹਾ ਨਹੀਂ ਲੱਗਦਾ? ਚੁੱਪ ਚੁੱਪ ਜਿਹਾ ਕੱਲ ਦਾ।
ਉਹ ਕੁੜੀਏ, ਮੇਰੀ ਗੱਲ ਸੁਣ ਪੁੱਤ, ਉਹਨੂੰ ਘਰ ਦੀ ਫਿਕਰ ਹੋਣ ਲੱਗ ਗਈ, ਹੁਣ ਉਹ ਸੋਚਣ ਲੱਗ ਗਿਆ ਘਰ ਬਾਰੇ।
ਲੈ ਹੋਰ ਹੁਣ ਸਾਰੀ ਉਮਰ ਤਾਂ ਨਹੀਂ ਕਿਤੇ ਮੁੰਡਾ ਬੇਫਿਕਰਾ ਘੁੰਮੀ ਜਾਊਗਾ। ਉਹਨੂੰ ਵੀ ਪਤਾ ਹੈ ਵੀ ਮੇਰੇ ਘਰ ਦੇ ਹਾਲਾਤ ਕਹੇ ਜਿਹੇ ਨੇ।
ਮਾਂ, ਤੁਸੀਂ ਨਾ ਵੀਰੇ ਵਾਸਤੇ ਵੀ ਕੁੜੀ ਦੇਖ ਹੀ ਲਓ, ਕੀ ਪਤਾ ਨਵੀਂ ਬਹੂ ਦੇ ਪੈਰੀ ਭਾਗਾਂ ਵਾਲੇ ਹੋਣ।
ਉਹ ਕਮਲੀਏ, ਆਪਣੇ ਕਿਹੜਾ ਘਰੇ ਕਿਸੇ ਗੱਲ ਦੀ ਕਮੀ ਆ?
ਚੰਗਾ ਮਾੜਾ ਟਾਈਮ ਤਾਂ ਪੁੱਤ ਆਉਂਦਾ ਜਾਂਦਾ ਹੀ ਰਹਿੰਦਾ। ਬਸ ਤੂੰ ਰੱਬ ਤੋਂ ਘਰੇ ਸੁੱਖ ਸ਼ਾਂਤੀ ਮੰਗਿਆ ਕਰ।
ਗੱਲ ਤਾਂ ਤੂੰ ਜਮੀ ਸਹੀ ਕਹੀ ਹੈਗੀ, ਰਿਸ਼ਤਾ ਦੇਖਣਾ ਤਾਂ ਹੁਣ ਉਹਦਾ ਬਣਦਾ ਹੈ, ਨਾਲੇ ਉਹਦੀ ਉਮਰ ਲੰਘੀ ਜਾਂਦੀ ਹੈ। ਜੇ ਹੁਣ ਨਾ ਉਹਦਾ ਰਿਸ਼ਤਾ ਕੀਤਾ ਕਿਤੇ, ਕੱਲ ਨੂੰ ਕੌਣ ਦੇਊ ਉਹਨੂੰ ਕੁੜੀ?
ਨਾਲੇ ਬੇਬੇ, ਮੇਰੇ ਤੋਂ ਬਾਅਦ ਕੋਈ ਤਾਂ ਹੋਵੇ ਜਿਹੜਾ ਥੋੜਾ ਖਿਆਲ ਰੱਖੇ। ਨਾਲੇ ਮੈਨੂੰ ਤਾਂ ਨਾ ਬਾਹਲੀ ਭੁੱਖ ਲੱਗੀ ਜਾਂਦੀ ਹੈ, ਕਦੋਂ ਬਣਾਵਾਂਗੇ ਤੇ ਕਦੋਂ ਖਾਵਾਂਗੇ? ਬਾਪੂ, ਕਰ ਲੋ ਉਹਨੂੰ ਫੋਨ ਮਾੜਾ ਮੋਟਾ ਵੀ ਵੜ ਜਾ ਕਰ ਟਾਈਮ ਨਾਲ ਘਰੇ, ਦੁਖੀ ਕਰ ਲਿਆ ਇਹ ਮੁੰਡੇ ਨੇ ਤਾਂ।
ਕਰਦਾ ਮੈਂ ਫੋਨ ਪੁੱਤ ਨੂੰ ਕਰ।
ਫੋਨ ਬੰਦ ਕਰੀ ਬੈਠੀ ਆ, ਨਾਲੇ ਵੀਹ ਵਾਰੀ ਕਿਹਾ ਵੀ ਸਵੇਰੇ ਸਵੇਰੇ ਚੱਕ ਲਿਆ ਕਰ ਫੋਨ, ਸੈਰ ਕਰਨ ਦੇ ਬਹਾਨੇ ਮਾੜੀ ਮੋਟੀ ਗੱਲ ਹੋ ਜਾਂਦੀ ਹੈ। ਤੰਗ ਕਰੀ ਬੈਠੀ। ਔਰ ਸਾਲਾ ਕਿੱਥੋਂ ਆ ਗਿਆ?
ਹਾਂ ਵੀ ਪਤੰਦਰਾ, ਅੱਜ ਕੱਲ੍ਹ ਤਾਂ ਦੇਖ ਕੇ ਮੂੰਹ ਹੀ ਪਾਸੇ ਕਰ ਲੈਣਾ। ਫਿਰ ਤਾਂ ਉਹੀ ਗੱਲ ਹੋਈ, ਸਹੇਲੀ ਪੱਟ ਕੇ ਹਾਣ ਦਿਆ ਮੈਨੂੰ ਵੀ ਰਹਿ ਗਿਆ ਵੀ।
ਤੂੰ ਨਾ ਪਕਾਈ ਨਾ ਮਾਰਿਆ ਕਰੋ ਬਾਹਲੀ, ਠੀਕ ਆ? ਪਤਾ ਨਹੀਂ ਕਿੱਥੋਂ ਤੜਕੀ ਤੜਕੇ ਤੂੰ ਮੱਥੇ ਲੱਗ ਗਿਆ। ਮੇਰੀ ਗੱਲ ਸੁਣ, ਜੇ ਕਿਸੇ ਨੇ ਸੁਣ ਲਿਆ ਨਾ, ਐਵੇਂ ਖਾਮਖਾ ਜੱਬ ਛੇੜੇਗਾ, ਪਿੰਡ ਦਾ ਕੰਮ, ਕੋਈ ਚੱਜ ਦੀ ਗੱਲ ਕਰ ਲਿਆ ਕਰ।
ਚੱਜ ਦੀ ਗੱਲ ਕਰ ਲੈਂਦੇ ਆ। ਮੈਂ ਸੁਣਿਆ ਨੇਹਾ ਭਾਬੀ ਨੇ ਨੰਬਰ ਲੈ ਲਿਆ ਤੇਰਾ, ਗੱਲਾਂ ਗੁੱਲਾਂ ਜਿਹੀਆਂ ਵੀ ਹੋਣ ਲੱਗ ਗਈਆਂ ਅੱਜ ਕੱਲ੍ਹ ਤਾਂ।
ਕਿਹੜਾ ਮੇਰਾ ਸਾਲਾ ਕਹਿੰਦਾ ਤੈਨੂੰ ਹੈਂ? ਕੋਈ ਇਹੋ ਜਿਹਾ ਕੋਈ ਸੀਨ ਨਹੀਂ ਹੈਗਾ ਸਾਡਾ, ਠੀਕ ਹੈ? ਐਵੇਂ ਨਾ ਭਕਾਈ ਮਾਰੀ ਜਾਇਆ ਕਰ ਪੁੱਠੀ ਸਿੱਧੀ। ਆਹੋ, ਗੱਲਾਂ ਲੱਗ ਨੂੰ ਬਣਾਉਣਾ ਆਪਦੇ ਕੋਲ।
ਅੱਛਾ ਜੀ, ਸਾਡੀ ਬਿੱਲੀ ਸਾਨੂੰ ਮਿਉ। ਉਹ ਖਸਮਾ, ਜਿਹੜੀ ਨੇਹਾ ਦੀ ਸਹੇਲੀ ਆ, ਜੀ ਤੋਂ ਉਹਨੇ ਨੰਬਰ ਲਿਆ, ਉਹ ਆਪਣੇ ਵਾਲੇ ਕੀਪੇ ਦੀ ਸਹੇਲੀ ਆ, ਉਹਨੇ ਦੱਸਿਆ ਸਾਨੂੰ ਤਾਂ।
ਯਾਰ ਮੇਰੀ ਗੱਲ ਸੁਣ, ਤੇਰਾ ਭਰਾ ਬਣ ਕੇ ਇਹੋ ਜਿਹਾ ਕੁਛ ਨਹੀਂ ਹੈਗਾ ਯਾਰ, ਅੱਗੇ ਨਾ ਕਿਸੇ ਕੋਲੇ ਗੱਲ ਕਰੀ, ਭਾਵੇਂ ਹੱਥ ਬਣਾ ਲਾ ਮੇਰਾ ਵੀਰ ਬਣ ਕੇ।
ਉਹ ਭਰਾਵਾ, ਤੇਰੇ ਹੱਥ ਬਣਾ ਕੇ ਮੈਂ ਕੀ ਕਰੂੰ? ਪਰ ਯਾਰ ਇੱਕ ਗੱਲ ਤਾਂ ਹੈ, ਨੇਹਾ ਹੈ ਤਾਂ ਬਾਹਲੀ ਸੋਹਣੀ। ਦੇਖ ਲਾ, ਤੇਰੀ ਕਿਸਮਤ 'ਚ ਆ ਵੀ ਆਪੇ ਗਈ, ਪਰ ਹੁਣ ਸਾਂਭ ਕੇ ਰੱਖੀ, ਨਹੀਂ ਫਿਰ ਪੈਰ ਪੈਰ ਤੇ ਚੋਗਾ ਪਾਉਣ ਨੂੰ ਮੇਰੇ ਵਰਗੇ ਬਹੁਤ ਬੈਠੇ ਨੇ।
ਉਹ ਬਸ ਬਸ, ਬਾਹਲਾ ਨਾ ਬੋਲ ਯਾਰ ਨੇਹਾ ਬਾਰੇ। ਆਹ ਭਰਾ ਬਣ ਕੇ ਯਾਰ ਗਾਹਾਂ ਨਾ ਗੱਲ ਕਰੀ ਕਿਸੇ ਕੋਲੇ, ਮੈਨੂੰ ਤੇਰੇ ਤੇ ਭਰੋਸਾ ਯਾਰ, ਤੈਨੂੰ ਪਤਾ ਪਿੰਡ ਦਾ ਕੰਮ ਆ, ਵਾਧਾ ਨਾ ਵਾਧੇ ਕਿਸੇ ਗੱਲ ਨੂੰ ਲੈ ਕੇ।
ਉਹ ਚੱਲ ਚੰਗਾ, ਭਰੋਸਾ ਰੱਖ, ਇਹ ਗੱਲ ਕਿਸੇ ਕੋਲੇ ਨਹੀਂ ਜਾਂਦੀ ਅੱਗੇ। ਐਂ ਤਾਂ ਫਿਰ ਜੱਸੂ ਜ਼ਬਾਨ ਦਾ ਪੱਕਾ। ਚੰਗਾ, ਮਿਲਦੇ ਆ ਫਿਰ।
ਚੱਲ ਠੀਕ ਆ। ਇਹਦਾ ਮਤਲਬ ਸਾਲੇ ਵੀ ਨੇਹਾ ਤੇ ਮਾੜੀ ਅੱਖ ਰੱਖ ਸਾਲੇ ਕਿਤੇ ਰੌਲਾ ਨਾ ਪਾ ਦੇਣ ਸਾਰੇ ਪਿੰਡ 'ਚ। ਚੱਲ ਕੀ ਕਰੂ।
ਇਹ ਨੇਹਾ, ਬੈਲਟ ਕਿੱਥੇ ਯਾਰ ਮੇਰੀ?
ਮੇਰੀਆਂ ਅੱਖਾਂ ਨਾਲ ਦੇਖ, ਬੈਡਾਂ ਦੀ ਪਈ ਐ।
ਆ ਪਈ ਆ। ਨਾਲੇ ਬੂਟ ਕਿਸੇ ਤੈਨੂੰ ਕੱਢ ਕੇ ਰੱਖ ਦੇ ਸਾਰਾ ਕੁਛ।
ਕਦੇ ਆਪ ਵੀ ਕੋਈ ਚੀਜ਼ ਚੱਕ ਲਿਆ ਕਰ, ਕਿ ਮੈਨੂੰ ਹੀ ਸੁੱਖਿਆ ਹੋਇਆਗਾ ਵੀ ਮੈਂ ਹੀ ਤੇਰੀਆਂ ਚੀਜ਼ਾਂ ਚੱਕ ਚੱਕ ਕੇ ਫੜਾਉਣੀਆਂ ਨੇ?
ਨਾ ਫਿਰ ਬੰਬ ਡਿੱਗਿਆ ਜੇ ਮੈਂ ਤੈਨੂੰ ਪੁੱਛ ਲਿਆ? ਐਂ ਪੁੱਛਿਆ ਵੀ ਕਿੱਥੇ ਨੇ, ਜਦੋਂ ਫੋਨ ਚਲਾਉਣੀ ਹੁੰਨੀ ਆ ਉਦੋਂ।
ਕੋਈ ਗੱਲ ਹੋ ਜੇ ਮੇਰੇ ਫੋਨ ਤੇ ਚੜ ਜਾ ਕਰੋ ਬਸ, ਨਾਲ ਤਾਂ ਮੈਂ ਸਾਰੇ ਕੰਮ ਕਰਦੀ ਆਂਗੀ।
ਉਹ ਮੈਂ ਲੇਟ ਹੋਈ ਜਾਂਦਾ, ਮੈਨੂੰ ਦੱਸ ਦੇ ਬੂਟ ਕਿੱਥੇ ਨੇ ਮੇਰੇ।
ਉਧਰ ਦੇਖੋ ਕੀ ਪਿਆ।
ਉਹ ਅੱਛਾ, ਫਿਰ ਤੂੰ ਵੀ ਕਹਿ ਸਕਦੀ ਆ ਵੀ ਬਾਹਰ ਪਏ ਨੇ, ਅੰਦਰ ਹੀ ਰੱਖੇ ਜਾਂਦੇ ਤੇ।
ਆਪ ਨਾ ਦੇਖੀ, ਆਪ ਨਾ ਕੋਈ ਚੀਜ਼ ਚੱਕੀ, ਚੰਗਾ?
ਕੋਈ ਨਹੀਂ, ਬੋਲ ਲੈ ਬੋਲ ਲੈ ਤੂੰ ਤੂੰ ਲਾਈ ਮੈਨੂੰ ਆਰਡਰ, ਕਦੇ ਗੋਲ ਗੱਪੇ ਕਦੇ ਬਰਗਰ ਦਊਂ ਲਿਆ ਕੇ ਤੈਨੂੰ ਮੈਂ।
ਅੱਜ ਹੀ ਕੰਮ ਲੱਭਣ ਚੱਲਿਆ ਤੇ ਅੱਜ ਹੀ ਹਵਾ ਕਰਨ ਲੱਗ ਗਿਆ ਮੇਰੇ ਤੇ। ਜੇ ਮੈਂ ਬਰਗਰ ਗੋਲ ਗੱਪੇ ਖਾਣੀ ਆ ਨਾ, ਤਾਂ ਮੈਂ ਮੰਮੀ ਦੇ ਪੈਸਿਆਂ ਦੇ ਖਾਣੀ ਆ। ਲੱਗੀ ਗੱਲ ਸਮਝ 'ਚ?
ਉਹ ਤੈਨੂੰ ਤਾਂ ਨਾ ਛੇੜਨੀ ਮਾੜਾ ਹੈਗਾ, ਉਹੀ ਬੁੜਕੇ ਵੱਢਣ ਲੱਗ ਜਾਨੀ ਆ। ਇੱਕ ਆ ਸਾਲੇ ਸੋਨੀ ਨੂੰ ਕਈ ਵਾਰੀ ਫੋਨ ਕਰ ਲਿਆ, ਇਹ ਨਹੀਂ ਫੋਨ ਚੱਕਦਾ ਹੈਗਾ।
ਮੈਂ ਤਾਂ ਹੀ ਬੋਲਦੀ ਹੁੰਨੀ ਆ। ਨਾਲੇ ਇੱਥੇ ਬੈਠਾ ਬੋਲੀ ਜਾਨਾ ਗਾ, ਜਾ ਕੇ ਅਗਲੇ ਨੂੰ ਘਰੇ ਪੁੱਛ ਲੈ ਵੀ ਜਾਣਾ ਕਿ ਨਹੀਂ ਜਾਣਾ।
ਵਗ ਜਾਣਾ ਫਿਰ, ਤੂੰ ਕਿਉਂ ਮਾਂ ਬਣੀ ਜਾਨੀ ਹੁੰਨੀ ਐ?
ਬਾਹਲਾ ਬੋਲਣ ਦੀ ਨਾ ਮੈਨੂੰ ਲੋੜ ਨਹੀਂ ਹੈਗੀ।
ਉਹ ਮੈਨੂੰ ਤੂੰ ਸਕੀ ਭੈਣ ਐ ਮੇਰੀ?
ਤੂੰ ਮੇਰਾ ਸਗਾ ਭਰਾਂਗਾ?
ਚੱਲ ਯਾਰ ਮੈਂ।
ਉਹੀ ਬੋਲਣ ਲੱਗ ਜੂਗਾ। ਲੈ ਵੀਰਾ ਤਾਂ ਭੱਗ ਗਿਆ, ਉਹ ਤੋਂ ਪਹਿਲਾਂ ਇਹ ਪਹੁੰਚੇ। ਮੈਂ ਸੋਨੀ ਨੂੰ ਫੋਨ ਕਰ ਦਿੰਨੀ ਆ ਵੀ ਵੀਰਾ ਤੁਹਾਡੇ ਘਰੇ ਆਉਂਦਾ, ਤੂੰ ਨਹੀਂ ਜਾਣਾ ਬਸ।
ਆ ਲੈ ਵੀਰੇ, ਚਾਹ ਪੀ ਲਾ, ਹੁਣੇ ਬਣਾਈ ਆ ਮੈਂ।
ਇੱਥੇ ਰੱਖ ਦੇ ਕੁੜੀਏ, ਆਹ ਮੰਜੇ ਦੀਆਂ ਦੌਲਾਂ ਜਿਹੀਆਂ ਕਹਣਾ ਬੁਰਾ ਲੱਗਦਾ, ਢਿੱਲਾ ਹੋਇਆ ਪਿਆ।
ਆ ਰੱਖਤੀ ਮੈਂ ਤਾਂ ਚਾਹ। ਬੇਬੇ ਨੀ ਦਿਖ ਰਹੀ।
ਆਉਂਦੀ ਹੋਣੀ ਆ।
ਆ ਮੈਂ ਚਾਹ ਲਿਆਵਾਂ ਤੈਨੂੰ?
ਨੀ ਨਾ ਬਸ।
ਓਹੋ ਮਾਂ।
ਹਾਂ।
ਮੇਰੀ ਉਹ ਕਾਲੀ ਟੀ-ਸ਼ਰਟ ਤੇ ਲੋਅਰ ਜੀ ਧੋ ਦਿਓ ਹਨਾ, ਬਰਾਊਨ ਜੀ, ਬਾਲੇ ਮੈਲੇ ਹੋਏ ਪਏ ਨੇ ਕੱਪੜੇ।
ਬੇ ਮੁੰਡਿਆ, ਸਾਰੇ ਟੱਬਰ ਤੋਂ ਵੱਧ ਨਾ ਇਹਦੇ ਕੱਪੜੇ ਹੁੰਦੇ ਨੇ। ਕੀ ਗੱਲ ਕਰਦਾ ਕੀ ਐ ਤੂੰ ਕੱਪੜਿਆਂ ਨਾਲ? ਹੈ ਘੰਟਾ ਕਪਾਉਂਦਾ ਪਾ ਕੇ ਕੱਢ ਦਿੰਦਾ, ਲੈ ਦੱਸ।
ਬੇਬੇ, ਤੈਨੂੰ ਨਹੀਂ ਲੱਗਦਾ ਵੀਰੇ ਦੀ ਟੌਰ ਅੱਜ ਕੱਲ ਕੁਝ ਜ਼ਿਆਦਾ ਹੀ ਹੋ ਰਹੀ ਹੈ? ਵਧੀਆ ਵਧੀਆ ਸੈਂਟ, ਘੈਂਟ ਘੈਂਟ ਕੱਪੜੇ, ਕਦੇ ਚਸ਼ਮੇ, ਕਦੇ ਨਿਊ ਸ਼ੂਜ਼, ਕੁਝ ਜ਼ਿਆਦਾ ਹੀ ਟੌਰਾਂ ਲੱਗਦੀਆਂ ਨੇ ਅੱਜ ਕੱਲ।
ਉਹ ਕਿਉਂ ਕੁੜੀਏ ਮੁੱਕੀਆਂ ਖਾਣੀਆਂ ਨੇ ਤੈਂ? ਦੇਖ ਲੈ ਬੇਬੇ ਹੁਣ ਕਿੰਨੀ ਜ਼ਬਾਨ ਚਲਾਉਂਦੀ ਆ। ਇਹਨੂੰ ਲਾ ਕੰਮ ਤੇ ਕੋਈ, ਜਾਂ ਕੰਮ ਕੁੰਮ ਕਰ ਲੈ ਕੋਈ ਜਾ ਕੇ।
ਬਾਲਾ ਨਹੀਂ ਨੀ ਬੋਲਿਆ ਕਰਦੇ ਹੁੰਦੇ, ਚੱਲ ਮੇਰੇ ਨਾਲ।
ਆਹੋ
ਪਤਾ ਨਹੀਂ ਇਹ ਸਾਈਡ ਪੈ ਗਈ।
ਐਡ ਲੈਣੀਆਂ ਨਾਲੇ।
ਸੋਨੀ ਓਏ, ਉਹ ਪਤੰਦਰਾ ਤੂੰ ਜੇ ਚਾਹੀ ਪੀ ਜਾਂਦਾ, ਨਾ ਤਿਆਰ ਹੋਇਆ, ਲੁਧਿਆਣੇ ਜਾਣਾ ਆਪਾਂ ਨੇ ਅੱਜ।
ਉਹ ਯਾਰ ਮੈਂ ਤਾਂ ਭੁੱਲ ਗਿਆ ਯਾਰ ਇੰਦਰ, ਸਹੁੰ ਤੇਰੀ ਯਾਰ। ਬਾਕੀ ਯਾਰ ਸਾਰੇ ਕੱਪੜੇ ਉਹ ਦੇ ਲਾ ਧੋਣ ਵਾਲੇ ਪਏ ਨੇ ਯਾਰ, ਆਹੀ ਨੇ ਜਿਹੜੇ ਪਾਏ ਹੋਏ ਨੇ।
ਉਹ ਕੱਪੜੇ ਤੈਨੂੰ ਸ਼ਗਨ ਪੈਣਾ ਉੱਥੇ, ਨੌਕਰੀ ਵਾਸਤੇ ਜਾਣਾ ਆਪਾਂ ਨੇ, ਤੂੰ ਤੁਰ ਪੈ ਸਿੱਧਾ ਹੋ ਕੇ।
ਉਹ ਇੰਦਰ ਤੂੰ ਐਂ ਕਰ ਯਾਰ, ਤੂੰ ਜਾਇਆ ਬਾਬੇ ਯਾਰ, ਮੇਰੀ ਗੱਲ ਸੁਣ, ਜੇ ਕੰਮ ਬਣ ਗਿਆ ਮੈਨੂੰ ਵੀ ਫੋਨ ਕਰਦੀ, ਮੈਂ ਵੀ ਤੇਰੇ ਮੰਗਰੀ ਆ ਜੂ। ਨਾਲੇ ਤੈਨੂੰ ਪਤਾ ਤਾਂ ਹੈਗਾ ਮੇਰੀ ਜਾਨ, ਮੇਰਾ ਤੇਰੇ ਬਿਨਾਂ ਕਿੱਥੇ ਦਿਲ ਲੱਗਦਾ ਯਾਰ, ਮੈਂ ਆ ਜੂ ਮੰਗਰੀ, ਤੂੰ ਜਾਇਆ।
ਉਹ ਤੇਰੀ ਹਵਾ ਖਰਾਬ ਹੋ ਗਈ ਹੁਣ, ਤੂੰ ਪਹਿਲਾਂ ਵਾਲਾ ਬੰਦੀ ਨਹੀਂ ਰਿਹਾ ਯਾਰ। ਅੱਜ ਟਾਈਮ ਤੇ ਜਵਾਬ ਦਿੱਤਾ ਤਾਂ ਗੱਲ ਯਾਦ ਰੱਖੀ ਮੇਰੀ।
ਉਹ ਇੰਦਰ ਯਾਰ
ਇੰਦਰ ਵੀਰੇ, ਚਾਹ ਪੀ ਲਓ। ਇਹਨੂੰ ਕੀ ਹੋ ਗਿਆ, ਐ ਵਗ ਗਿਆ ਇਹ?
ਉਹ ਕੁਛ ਨਹੀਂ, ਇਹਨੇ ਜਾਣਾ ਸੀਗਾ ਜ਼ਰੂਰੀ, ਲੇਟ ਹੋ ਜਾਂਦਾ ਇਹ।
ਲੈ ਦੱਸ, ਚਾਹ ਤਾਂ ਪੀ ਜਾਂਦਾ।
ਉਹ ਚੱਲ ਕੋਈ ਨਾ, ਤੂੰ ਪੀ ਲਾ ਚਾਹ।
ਵੀਰਾ ਇਕੱਲੇ ਹੀ ਘਰੋਂ ਨਿਕਲਿਆ, ਮੈਨੂੰ ਲੱਗਦਾ ਸੋਨੀ ਗਿਆ ਨਹੀਂ। ਉਹ
ਓਹੋ, ਨਾ ਤੈਨੂੰ ਦਿਸਦਾ ਨਹੀਂ, ਅੰਨੀ ਹੋ ਰਹੀ ਆ?
ਸੌਰੀ ਮੰਮੀ, ਮੇਰਾ ਧਿਆਨ ਨਹੀਂ ਸੀ ਵੀ ਤੁਸੀਂ ਅੱਗੇ ਆਈ ਜਾਂਦੇ ਹੋਗੇ।
ਨਾ ਏਡੀ ਕੀ ਅੱਗ ਲੱਗੀ ਜਾਂਦੀ ਸੀ ਜਿਹੜੀ ਅੰਨੇ ਵਾਂਗੂ ਭੱਜੀ ਆਉਣੀ ਹੈਗੀ ਤੂੰ।
ਫਿਰ ਕੀ ਹੋ ਗਿਆ? ਹੈਲੋ, ਕਿਵੇਂ ਹੋ ਜਨਾਬ?
ਮੈਂ ਠੀਕ ਆ ਯਾਰ।
ਪੱਕੇ ਨਿਕਲੇ ਹੈ ਜ਼ਬਾਨ ਦੇ, ਗਏ ਨਹੀਂ ਫਿਰ। ਇੰਨੀ ਗੱਲ ਮੰਨਦੇ ਹੋ ਮੇਰੀ?
ਹੋਰ ਕੀ ਕਰਾਂ ਯਾਰ, ਤੇਰਾ ਭਾਈ ਮੱਚ ਕੇ ਗਿਆ ਮੇਰੇ ਨਾਲ ਲੜ ਕੇ।
ਕੋਈ ਨਹੀਂ, ਹੁਣ ਤਾਂ ਮੇਰਾ ਆਰਡਰ ਮੰਨਣਾ ਹੀ ਪੈਣਾ।
ਨੇਹਾ, ਪਹਿਲੀ ਵਾਰ ਹੋਇਆ ਵੀ ਮੈਂ ਉਹਨੂੰ ਕਿਸੇ ਕੰਮ ਨੂੰ ਜਵਾਬ ਦਿੱਤਾ ਹੋਵੇ।
ਨਾਲੇ ਮੇਰੀ ਗੱਲ ਸੁਣ, ਮੰਮੀ ਜਾਂਦੀ ਆ ਤਾਈ ਘਰੇ, ਤੇ ਜੇ ਤੇਰਾ ਟਾਈਮ ਲੱਗਿਆ ਤਾਂ ਗੇੜਾ ਮਾਰ ਜੀ, ਪਰ ਆਉਂਦਾ ਹੋਇਆ ਨਾ ਮੇਰੇ ਵਾਸਤੇ ਚਾਕਲੇਟ ਲੈ ਕੇ ਆਈ।
ਯਾਰ ਤੂੰ ਟਲ ਜਾ ਨੇਹਾ, ਫਰਕ ਪਵਾਏਂਗੀ ਜੇ ਕਿਸੇ ਨੇ ਦੇਖ ਲਿਆ ਨਾ ਤੇ ਇੰਦਰ ਨੂੰ ਦੱਸਤਾ, ਔਖਾ ਹੋ ਜੂ ਕੰਮ।
ਚੰਗਾ ਫਿਰ, ਅੱਜ ਤੋਂ ਬਾਅਦ ਨਾ ਮੈਨੂੰ ਨਾ ਬੁਲਾ ਲਈ।
ਯਾਰ ਤੂੰ ਫੋਨ ਤੇ ਹੀ ਗੱਲ ਕਰ ਲੈ, ਮੈਥੋਂ ਨਹੀਂ ਆ ਜਾਂਦਾ ਘਰੇ।
ਨਾਲੇ ਮੈਨੂੰ ਨਾ ਸੁਣਨੀ ਬਿਲਕੁਲ ਪਸੰਦ ਨਹੀਂ। ਜਦੋਂ ਮੈਂ ਫੋਨ ਕੀਤਾ ਚੁੱਪ ਕਰਕੇ ਆ ਜੀ, ਸੁਣ ਗਿਆ?
ਉਹ ਚੱਲ ਚੰਗਾ ਹੀ ਯਾਰ, ਜਿਵੇਂ ਕਹੇਂਗੀ ਕਰ ਲੈਣਾ। ਚੰਗਾ ਕਰਦੀ ਫੋਨ ਮੈਨੂੰ।
ਪਰ ਯਾਰ ਇੱਕ ਗੱਲ ਤਾਂ ਪੱਕੀ ਆ, ਅੱਜ ਕੱਲ੍ਹ ਯਾਰੀ ਯੂਰੀ ਬਸ ਨਾਮ ਦੀ ਰਹਿ ਗਈ।
ਹੂੰ ਹੂੰ। ਓਏ ਹੋਰ ਕੀ ਯਾਰ, ਇਹ ਬਾਕੀ ਸਾਰਾ ਆਪਦੇ ਹੱਥ 'ਚ ਹੀ ਹੁੰਦਾ। ਯਾਰ ਮਾਰ ਕਰਨੀ, ਯਾਰੀ ਪਗਾਉਣੀ, ਇਹ ਸਾਰਾ ਕੁਝ ਆਪਣੇ ਆਪਦੇ ਹੱਥ 'ਚ ਹੀ ਹੁੰਦਾ ਡਾਰਲਿੰਗ।
ਪਰ ਯਾਰ ਮੈਂ ਤਾਂ ਇਹ ਕਹਿਣਾ, ਆਪਣੀ ਤਾਂ ਇੰਦਰ ਨਾਲ ਕੋਈ ਖਾਸ ਬੋਲਚਾਲ ਨਹੀਂ ਹੈਗੀ।
ਨੇਹਾ ਸੋਹਣੀ ਵੀ ਆ, ਆਪਾਂ ਤਾਂ ਉਹਦੇ ਨਾਲ ਗੱਲ ਕਰਨ ਬਾਰੇ ਸੋਚਦੇ ਹੀ ਸੀ, ਪਰ ਆ ਸੋਨੀ ਸਾਲਾ ਨਵਾਂ ਸੱਪ ਕੱਢ ਗਿਆ, ਹੁਣ ਦੱਸ ਕੀ ਕਰੀਏ?
ਉਹ ਸੋਨੀ ਵੀ ਕੀ ਕਰੇ ਯਾਰ, ਬਾਕੀ ਭਰਾਵਾ ਜਦੋਂ ਨੇਹਾ ਕਹਿੰਦੀ ਐ ਗੱਲ ਕਰਨ ਨੂੰ ਹੈਂ, ਬਾਕੀ ਮੁੰਡੇ ਤਾਂ ਸ਼ੁਰੂ ਤੋਂ ਹੀ ਬਦਨਾਮ ਨੇ ਇਹਨਾਂ ਕੰਮਾਂ 'ਚ।
ਉਹ ਬਦਨਾਮੀ ਤਾਂ ਫੇਰ ਹੋਊ ਜੇ ਕਿਤੇ ਗੱਲ ਪਿੰਡ ਚ ਉੱਡ ਗਈ। ਸਾਰਾ ਪਿੰਡ ਸੌਹਾਂ ਖਾਂਦਾ ਵੀ ਯਾਰੀ 'ਚ ਸੋਨੀ ਤੇ ਇੰਦਰ ਸਕੇ ਭਰਾਵਾਂ ਨਾਲੋਂ ਵੱਧ ਨੇ।
ਉਹ ਕਿਸੇ ਨੂੰ ਕੀ ਪਤਾ ਯਾਰ, ਇੱਧਰ ਦਾ ਸਾਲਾ ਕੰਮ ਹੀ ਉਲਟ ਹੋਇਆ ਪਿਆਗਾ। ਸਕੇ ਭਰਾ ਕਾਹਨੂੰ ਨੇ, ਇਹਦਾ ਜੀਜਾ ਸਾਲਾ ਬਣੇ ਫਿਰਦੇ ਨੇ ਹੁਣ।
ਇਹ ਤਾਂ ਗੱਲ ਸਹੀ ਆ, ਸਾਲੇ ਜੀਜਾ ਸਾਲਾ ਬਣੇ ਫਿਰਦੇ ਆ, ਪਰ ਯਾਰ ਜੇ ਸੋਨੀ ਪਿੱਛੇ ਹਟ ਜੇ ਨਾ, ਸਾਲਾ ਆਪਣਾ ਕੰਮ ਬਣ ਜੇ। ਨੇਹਾ ਹੈ ਤਾਂ ਸੋਹਣੀ।
ਓਏ ਉਹ ਕਾਹਨੂੰ ਪਿੱਛੇ ਹਟਦਾ ਯਾਰ, ਚੱਲ ਦੇਖਦੇ ਆ ਬਾਕੀ ਕਿੰਨਾ ਟਾਈਮ ਚੋਰੀ ਚੋਰੀ ਆਸ਼ਕੀਆਂ ਚਲਾਉਂਦੇ ਨੇ।
ਆਹੋ ਗੱਲ ਤਾਂ ਤੇਰੀ ਆ ਵੀ ਠੀਕ ਆ। ਚੱਲ ਐਂ ਕਰ, ਗਰਾਊਂਡ ਵਾਲੇ ਚੱਲਦੇ ਆ, ਦੇਖਦੇ ਆ ਕਿਸੇ ਦਾ ਮਾਹੌਲ ਚੱਲ ਪਿੰਡ ਦਾ, ਕੀ ਪਤਾ ਗੋਡਾ ਗਿੱਟਾ ਆਪਣਾ ਹੀ ਵੱਜ ਜੇ।
ਆਹੋ ਆਹੋ ਓਏ
ਆਏ ਚੱਲੀਏ।
ਰੱਬ ਕਰਕੇ ਤੈਨੂੰ ਵੀ ਕਿਸੇ ਨਾਲ।
ਤੂੰ ਐਵੇਂ ਕਾਹਤੋਂ ਪਾਣੀ ਡੋਲੀ ਜਾਂਦਾ ਪੁੱਤ? ਤੈਂ ਜਾਣਾ ਕਿਤੇ ਅੱਜ? ਹੈਂ, ਤੂੰ ਤਾਂ ਇੰਦਰ ਨੂੰ ਵੀ ਜਵਾਬ ਦਿੱਤਾ ਵੀ ਕੰਮ ਤੇ ਮੈਂ ਜਾਂਦਾ ਨਹੀਂ।
ਉਹ ਬਾਪੂ ਜੀ ਸਾਰੇ ਕੱਪੜੇ ਧੋਣ ਵਾਲੇ ਪਏ ਸੀ ਮੇਰੇ, ਬਾਕੀ ਮੈਂ ਉਹਨੂੰ ਕਹਿਤਾ ਜੀ, ਫੈਕਟਰੀ ਗਿਆ ਗਾ, ਕੰਮ ਦਾ ਪਤਾ ਕਰਕੇ ਦੱਸ ਦੂ ਮੈਨੂੰ।
ਉਹ ਤਾਂ ਪੁੱਤ ਕਰੂਗਾ ਕੰਮ ਦੀ ਗੌਰ, ਪਰ ਤੂੰ ਆਪ ਵੀ ਕਰ ਲਿਆ ਕਰਨਾ। ਤੇ ਨਾਲੇ ਉਹ ਪਰਚੀ ਜੀ ਕਿੱਥੇ ਰੱਖੀ ਹੈ ਭਲਾ ਲਾਲੇ ਵਾਲੀ? ਹੱਥ ਨੇ ਦਾ ਹਿਸਾਬ ਕਿਤਾਬ ਨਿਬੇੜ ਕੇ ਆਉਂਗਾ ਮੈਂ।
ਉਹ ਬਾਪੂ ਜੀ ਉਹ ਤਾਂ ਮੈਂ ਬੇਬੇ ਨੂੰ ਫੜਾਤੀ ਸੀ ਪਰਚੀ, ਤੇਈ ਸੌ ਰੁਪਿਆ ਬਣਦਾ ਜੀ ਸਾਰਾ ਉਹਨਾਂ ਦਾ। ਜੇ ਤੁਸੀਂ ਆਖੋ ਤਾਂ ਸਾਹਿਬ ਮੈਂ ਕਰਿਆ, ਮੈਨੂੰ ਫੜਾ ਦਿਓ ਪੈਸੇ, ਕੋਈ ਨਾ।
ਪੁੱਤ, ਪੈਸੇ ਤਾਂ ਤੇਰਾ ਬਾਪੂ ਵੀ ਦੇ ਆਊਗਾ, ਸਵਾਦ ਤਾਂ ਤਾਂ ਐ ਜੇ ਕਮਾ ਕੇ ਪੈਸੇ ਦੇਵੇਂ ਤੂੰ ਆਪ।
ਮਾਂ ਕਦੇ ਤਾਂ ਨਾ ਮਾਰਿਆ ਕਰ ਤਾਨੇ ਮਿਹਣੇ ਮੈਨੂੰ ਗੱਲਾਂ ਗੱਲਾਂ 'ਚ। ਮੇਰਾ ਕੀ ਜੀ ਕਰਦਾ ਤੁਹਾਡੇ ਤੋਂ ਗੱਲਾਂ ਸੁਣਨ ਨੂੰ। ਬਾਪੂ ਜੀ ਨਹੀਂ ਕੰਮ ਮਿਲਦਾ ਹੁਣੇ 'ਚ ਮੇਰਾ ਕੀ ਕਸੂਰ ਆ? ਤਾਂ ਹੀ ਮੇਰਾ ਘਰੇ ਦਿਲ ਨਹੀਂ ਲੱਗਦਾ, ਆਹੀ ਕੁਛ ਬਸ।
ਨਾ ਨਾ ਵੀਰੇ, ਕੀ ਗਲਤ ਕਹਿ ਰਹੀ ਹੈ ਬੇਬੇ? ਹੈ ਕੱਲ ਦਾ ਬਿਮਾਰ ਆ ਬਾਪੂ, ਤੂੰ ਇੱਕ ਵਾਰ ਵੀ ਪੁੱਛਿਆ? ਜੇ ਕਹਿ ਦਿੰਦੇ ਫਿਰ ਤੈਨੂੰ ਸਾਡੇ ਗੱਲਾਂ ਦਾ ਗੁੱਸਾ ਲੱਗਦਾ ਹੈ।
ਭਾਈ ਕੁੜੀਏ ਤੂੰ ਨਾ ਬੋਲ, ਐਵੇਂ ਕਲੇਸ਼ ਵਧੂਗਾ ਉਰੇ।
ਬਾਪੂ ਜੀ ਤੁਸੀਂ ਦੱਸਿਆ ਕਿਉਂ ਨਹੀਂ ਮੈਨੂੰ ਵੀ ਤੁਹਾਨੂੰ ਬੁਖਾਰ ਆ? ਮੈਂ ਆਪ ਜਾ ਕੇ ਕਰਿਆ ਆਉਂਦਾ ਖੇਤ ਕੰਮ ਜਿਹੜਾ ਕਰਨਾ ਸੀ। ਉਹੀ ਅੱਡ ਹੋਣ ਵਾਲੀਆਂ ਗੱਲਾਂ।
ਜੇ ਤੈਨੂੰ ਘਰ ਦੀ ਸੁਰਤ ਹੋਵੇ ਤਾਂ ਹੀ ਆ, ਸਾਰਾ ਦਿਨ ਪਤਾ ਨਹੀਂ ਕਿੱਥੇ ਗਵਾਚਿਆ ਰਹਿੰਦਾ ਇਹ।
ਜੇ ਤੁਸੀਂ ਰੋਜ਼-ਰੋਜ਼ ਆਹੀ ਮੈਨੂੰ ਤਾਨੇ ਮਿਹਣੇ ਜੇ ਮਾਰਨੇ ਨਾ, ਮੈਂ ਤਾਂ ਕੱਲ ਤੋਂ ਮਿਸਤਰੀ ਨਾਲ ਬਾਜਾ ਕਰੂੰ ਦਿਹਾੜੀ ਤੇ, ਠੀਕ ਆ? ਆਪੇ ਕਰ ਲੂੰ ਕੰਮ ਬਾਪੂ ਜੀ ਮੈਂ। ਮੇਰੀ ਗੱਲ ਸੁਣੋ ਬਾਪੂ ਜੀ, ਰੋਜ਼-ਰੋਜ਼ ਮੈਥੋਂ ਨਹੀਂ ਆਹ ਗੱਲਾਂ ਸੁਣੀਆਂ ਨਹੀਂ, ਆਪਾਂ ਤੋਂ ਨਹੀਂ ਜਲੀਲ ਹੋਇਆ ਜਾਂਦਾ ਹੈ।
ਉਹ ਵੀਰੇ ਰੋਟੀ ਤਾਂ ਖਾ ਜਾਂਦਾ।
ਨਹੀਂ ਕੋਈ ਲੋੜ ਨਹੀਂ ਉਹਨੂੰ ਕਹਿਣ ਦੀ, ਆਪ ਹੀ ਆ ਜਾਊਗਾ। ਨਾਲੇ ਰੋਜ਼-ਰੋਜ਼ ਇਹਦੇ ਹਾੜੇ ਕੱਢ ਕੇ ਨਾ ਆ ਸਿਰ ਤੇ ਚੜਾ ਰੱਖਿਆ ਇਹ।
ਆ ਗੱਲ ਸੁਣ ਲੈ ਪੁੱਤ ਮੇਰੀ, ਮੈਂ ਨਾ ਤੇਰੀ ਤਾਈ ਕਿਹਾ ਕੱਪੜੇ ਦੇ ਆਵਾਂ, ਠੀਕ ਹੈ? ਟਾਈਮ ਨਾਲ ਸਿਉਂਦੂਗੀ, ਨਾਲੇ ਉਹਦੇ ਲਈ ਟਾਈਮ ਬਹੁਤ ਘੱਟ ਹੁੰਦਾ ਵਾ।
ਕੋਈ ਨਹੀਂ ਮਾਂ, ਤੂੰ ਜਾਇਆ।
ਤੂੰ ਆਟਾ ਉਟਾ ਗੁੰਨ ਲਈ ਪੁੱਤ, ਚੰਗਾ?
ਕੋਈ ਨਹੀਂ, ਗੁੰਨ ਲੂੰਗੀ ਆਟਾ ਮੈਂ ਆਪੇ।
ਹਾਂ, ਨਾਲੇ ਗੇਟ ਕਨਾ ਝੰਮ ਕੇ ਬਹਿ ਜੀ ਪੁੱਤ, ਚੰਗਾ? ਕੁੰਡਾ ਨਾ ਲਾਈ, ਫਿਰ ਮੈਨੂੰ ਹਾਕਾ ਮਾਰਨੀ ਪੈਂਦੀ ਹੈ।
ਕੋਈ ਨਹੀਂ ਮੰਮੀ, ਹੁਣ ਚੱਲੀ ਤਾਂ ਹੈਗੀ ਆ। ਐਂ ਕਰੀ, ਤਾਈ ਨੂੰ ਪੁੱਛ ਆਈ ਵੀ ਮੇਰਾ ਸੂਟ ਸਿਲਾਈ ਕਰਤਾ।
ਕੋਈ ਨਾ, ਪੁੱਛ ਆਉਂਗੀ ਮੈਂ।
ਜੇ ਕਰਤਾ ਹੋਇਆ ਤਾਂ ਲੈ ਹੀ ਆਈ ਫੜ ਕੇ ਫਿਰ।
ਕੋਈ ਨਾ, ਤੈਨੂੰ ਤਾਂ ਆਪਦੀਆਂ ਬਜਾਜੀਆਂ ਦਾ ਰਹਿੰਦਾ ਭਾਈ।
ਸਾਰਾ ਦਿਨ ਕਿਚ ਕਿਚ ਕਰੀ ਜਾਂਦੇ ਰਹਿੰਦੇ ਨੇ ਬਸ। ਨਹੀਂ ਕੰਮ ਮਿਲਦਾ, ਹੁਣ ਮੈਂ ਦੱਸ ਕੀ ਕਰਾਂ? ਦਿਮਾਗ ਖਰਾਬ ਕਰ ਰੱਖਿਆ। ਕਿਹਦਾ ਆ ਗਿਆ ਯਾਰ? ਨੇਹਾ।
ਹੈਲੋ, ਕਿੱਥੇ ਹੋ ਜਨਾਬ?
ਕੁਛ ਨਹੀਂ ਯਾਰ, ਬਸ ਉਹੀ ਮਨ ਜਾ ਦੁਖੀ ਸੀ।
ਪਰੇਸ਼ਾਨ ਜਿਹਾ ਲੱਗਦਾ ਹੈ, ਕੋਈ ਪ੍ਰੋਬਲਮ ਆ?
ਅਹ, ਕਿਵੇਂ ਫੋਨ ਲਾਇਆ ਸੀ, ਦੱਸੋ?
ਮਤਲਬ ਹੁਣ ਮੈਂ ਫੋਨ ਵੀ ਤੈਨੂੰ ਕਿਸੇ ਕੰਮ ਲਈ ਲਾਇਆ ਕਰਾਂ? ਮੈਂ ਤੈਨੂੰ ਕਿਹਾ ਸੀ ਵੀ ਬੇਬੇ ਜਾਊਗੀ ਤੂੰ ਚਾਕਲੇਟ ਲੈ ਕੇ ਆ ਜੀ।
ਉਹ ਯਾਰ, ਤੂੰ ਕਿਉਂ ਰਿਸਕ ਲੈਣੀ ਹੁੰਦੀ ਆ ਨੇਹਾ ਯਾਰ? ਤੈਨੂੰ ਵੀਹ ਵਾਰੀ ਸਮਝਾਇਆ ਮੈਂ।
ਆਉਣਾ ਜਾਂ ਨਾ? ਪੰਜ ਮਿੰਟ ਚ ਆ ਜਾ ਬਸ।
ਚੱਲ ਆ ਗਿਆ ਯਾਰ, ਤੂੰ ਕਿਹੜਾ ਮੰਨਦੀ ਹੁੰਦੀ ਆ ਨੇਹਾ, ਰਿਸਕ ਲੈਣੋਂ ਨਹੀਂ ਹਟਦੀ ਤੂੰ। ਓਏ ਆ ਗਿਆ ਬਾਬਾ।
ਲੈ ਮਾਂ, ਆ ਖੀਰ ਖਾ ਕੇ ਦੇਖ, ਕਿਤੇ ਮਿੱਠਾ ਤਾਂ ਨਹੀਂ ਜ਼ਿਆਦੇ। ਜੇ ਵੀਰਾ ਆ ਜਾਂਦਾ ਨਾ, ਉਹ ਵੀ ਖਾ ਲੈਂਦਾ।
ਧਰਮ ਨਾਲ ਸੱਚੀ ਸਹੁੰ ਰੱਬ ਦੀ, ਬਾਹਲੀ ਸਵਾਦ ਖੀਰ ਬਣਾਈ ਐ ਤੈਂ। ਤੇਰੇ ਹੱਥਾਂ ਵਰਗਾ ਸਵਾਦ ਤਾਂ ਨਾ ਕਿਸੇ ਦੇ ਹੱਥਾਂ 'ਚ ਨਹੀਂਗਾ, ਸਹੁੰ ਲੱਗੇ।
ਬਸ ਮਾਂ, ਰਹਿਣ ਦੇ ਝੂਠੀਆਂ ਤਾਰੀਫਾਂ ਨੂੰ। ਨਾਲੇ ਜੋ ਸਵਾਦ ਤੁਹਾਡੇ ਹੱਥਾਂ 'ਚ ਆ, ਉਹ ਦੁਨੀਆ ਦੀ ਕਿਸੇ ਵੀ ਮਹਿੰਗੀ ਤੋਂ ਮਹਿੰਗੀ ਚੀਜ਼ 'ਚ ਨਹੀਂ ਹੋ ਸਕਦਾ।
ਪੁੱਤ, ਮਾਂ ਦੇ ਹੱਥ ਵਰਗਾ ਸਵਾਦ ਨਾ ਕਿਤੋਂ ਮਿਲ ਵੀ ਨਹੀਂ ਸਕਦਾ। ਮੇਰੀ ਮਾਂ ਖਾਣੇ ਪੀਣੇ ਦੀ ਬਾਹਲੀ ਸ਼ੌਕੀਨ ਸੀਗੀ, ਤੈਨੂੰ ਐ ਪਤਾ ਸਾਰਾ ਪਿੰਡ ਸਿਫਤਾਂ ਕਰਦਾ ਹੁੰਦਾ ਸੀ ਉਹਦੇ ਦਾਲ ਪਾਣੀ ਦੀਆਂ। ਕੋਲੇ ਉਹਨਾਂ ਦੇ ਗਵਾਂਢਣ ਰਹਿੰਦੀ ਹੁੰਦੀ ਸੀ। ਮੇਰੀ ਮਾਂ ਮੈਨੂੰ ਆਪ ਦੱਸਦੀ ਸੀ, ਕਹਿੰਦੀ ਉਹ ਤੀਜੇ ਚੌਥੇ ਦਿਨ ਨਾ ਰੋਟੀ ਖਾਂਦੀ ਓ ਖਾਂਦੀ ਸੀ ਮੇਰੇ ਹੱਥਾਂ ਦੀ। ਕਹਿੰਦੀ ਤੇਰੇ ਵਰਗੀਆਂ ਰੋਟੀਆਂ ਤਾਂ ਕੋਈ ਬਣਾ ਹੀ ਨਹੀਂ ਸਕਦਾ।
ਹਾਂ ਮਾਂ, ਆਹ ਗੱਲ ਤਾਂ ਬਿਲਕੁਲ ਤੁਸੀਂ ਸੱਚ ਕਹੀ। ਨਾਨੀ ਦੇ ਹੱਥਾਂ ਵਰਗੀਆਂ ਰੋਟੀਆਂ ਤਾਂ ਕੋਈ ਬਣਾ ਹੀ ਨਹੀਂ ਸਕਦਾ ਹੈਗਾ। ਪਤਾ ਨਹੀਂ ਕਿਵੇਂ ਬਣਾਉਂਦੀ ਸੀ, ਮੂੰਹੋਂ ਹੀ ਨਹੀਂ ਲੈਂਦੀ ਸੀ ਚੀਜ਼। ਨਾਲੇ ਇੱਕੋ ਜਿਹੜੀ ਗੁੜ ਵਾਲੀ ਚਾਹ, ਆਪਣੇ ਤੋਂ ਨਾ ਉਹੋ ਜਿਹਾ ਸਵਾਦ ਵੀ ਨਹੀਂ ਆਉਂਦਾ ਹੈਗਾ।
ਪੁੱਤ, ਪੁਰਾਣੀਆਂ ਬੁੜੀਆਂ ਦੇ ਹੱਥਾਂ 'ਚ ਨਾ ਬਰਕਤ ਹੁੰਦੀ ਸੀ। ਅੱਜ ਕੱਲ੍ਹ ਦੀਆਂ ਕੁੜੀਆਂ ਫੋਨ ਜੇ ਚੱਕ ਲੈਣਗੀਆਂ, ਉਹ ਚੋਂ ਸਿੱਖਣਗੀਆਂ। ਪਹਿਲਾਂ ਸਿੱਖਦੀਆਂ ਸੀ ਆਪਦੀਆਂ ਮਾਵਾਂ ਤੋਂ, ਸੁਣ ਗਿਆ? ਅੱਜ ਕੱਲ੍ਹ ਤਾਂ ਹੀ ਤਾਂ ਬਰਕਤ ਨਹੀਂ ਕਿਸੇ ਦੇ ਹੱਥਾਂ 'ਚ।
ਆਹ ਤਾਂ ਤੁਸੀਂ ਸਹੀ ਕਿਹਾ ਮਾਂ। ਨਾਲੇ ਨਾ ਮੈਂ ਨੇਹਾ ਕੇ ਘਰੇ ਖੀਰ ਫੜਾਇਆ ਮਾਂ, ਫਿਰ ਨਾ ਐਵੇਂ ਤਾਨੇ ਮਿਹਣੇ ਜਿਹੇ ਦਿੰਦੀ ਹੁੰਦੀ ਆ, ਕਹਿੰਦੀ ਮੇਰੀ ਮਾਂ ਤਾਂ ਹਰੇਕ ਚੀਜ਼ ਫੜਾ ਕੇ ਜਾਂਦੀ ਐ, ਆਪ ਤੁਸੀਂ ਕੋਈ ਚੀਜ਼ ਦਿਖਾਉਂਦੇ ਵੀ ਨਹੀਂ ਹੈਗੇ। ਐਵੇਂ ਫਿਰ ਮੱਚੜ ਜੀ ਮੱਚਦੀ ਰਹਿੰਦੀ ਐ ਸਾਰਾ ਦਿਨ। ਮੈਂ ਫੜਾਇਆ ਮਾਂ।
ਚੰਗਾ ਚੰਗਾ, ਖੀਰ ਤਾਂ ਤੂੰ ਫੜਾਇਆ, ਨਾਲੇ ਮੇਥੋਂ ਜਾਇਆ ਵੀ ਨਹੀਂ ਗਿਆ ਹੈਗਾ ਉਹਨਾਂ ਦੇ। ਉਹਦੀ ਮਾਂ ਨੂੰ ਕਹਿ ਦੀ, ਠੀਕ ਹੈ, ਕਿ ਮਿਲ ਕੇ ਜਾਓ ਇੱਕ ਦੋ ਦਿਨਾਂ ਤੱਕ ਤੈਨੂੰ। ਆਹੋ।
ਚਲ ਕੋਈ ਨਾ ਮਾਂ, ਮੈਂ ਕਹਿ ਦੂੰਗੀ।
ਚੰਗੀ ਤਰ੍ਹਾਂ ਪਾ ਕੇ ਲੈ ਜੀ, ਚੰਗਾ।
ਚੰਗਾ ਮਾਂ, ਲੈ।
ਬਾਹਰ 'ਚ ਹੀ ਖੜੀ ਸੀ, ਅਹ, ਮੈਂ ਚਾਕਲੇਟ ਦੇਣ ਆਇਆ ਸੀ।
ਲੈ ਅੰਦਰ ਤਾਂ ਆ ਜਾ, ਕਿ ਇੱਥੇ ਹੀ ਖੜਾ ਰਹੇਗਾ?
ਕਮਲਾ ਜਾ।
ਉਹ ਯਾਰ ਕੋਈ ਦੇਖ ਲੂ ਐਵੇਂ ਖਾਮ ਖਾ ਪੰਗਾ ਪਈ, ਸਮਝਿਆ ਕਰ।
ਤੂੰ ਸੱਚੀ ਇੰਨਾ ਸਿਆਣਾ ਕਿ ਸਿਆਣਾ ਬਣਨ ਦੀ ਐਕਟਿੰਗ ਕਰਦਾ ਹੈ? ਆ ਜਾ ਅੰਦਰ, ਪਾਣੀ ਪੀ ਜਾ। ਲੈ ਪਾਣੀ ਪੀ।
ਨੇਹਾ, ਮੈਂ ਤੈਨੂੰ ਐਂ ਕਹਿੰਦਾ ਸੀ ਯਾਰ, ਤੂੰ ਇੰਨੀ ਜਿੱਦ ਨਾ ਕਰਿਆ ਕਰ ਘਰੇ ਮਿਲਣ ਦੀ। ਪਿੰਡ ਦਾ ਕੰਮ ਆ, ਕੋਈ ਪੰਗਾ ਨਾ ਪੈ ਜੇ।
ਗੱਲ ਸੁਣ ਨਾ, ਤੂੰ ਕਦੋਂ ਕਿਹਾ ਮੈਨੂੰ ਘੁੰਮਣ ਵਾਸਤੇ ਵੀ ਆਪਾਂ ਕਿਤੇ ਘੁੰਮਣ ਚੱਲਦੇ ਆਂ? ਝੁੱਡੂਆ, ਇੱਥੇ ਕੁੜੀ ਤੇਰੀਆਂ ਮਿੰਟਾਂ ਕੱਢੀ ਜਾਂਦੀ ਐ, ਨਹੀਂ ਮੁੰਡੇ ਮਿੰਟਾਂ ਕੱਢਦੇ ਹੁੰਦੇ ਆ ਵੀ ਸਾਨੂੰ ਟਾਈਮ ਦੇ।
ਉਹ ਨੇਹਾ ਯਾਰ, ਸਭ ਤੋਂ ਪਹਿਲਾਂ ਤੇਰਾ ਭਰਾ ਨਾਲ ਹੁੰਦਾ, ਕਿਹੜੇ ਵੇਲੇ ਲੈ ਜਾਂ ਤੈਨੂੰ ਘੁੰਮਣ ਨੂੰ, ਤੂੰ ਹੀ ਦੱਸ।
ਤੂੰ ਨਾ ਉਹ ਤੋਂ ਦੂਰ ਰਿਹਾ ਕਰ, ਫੇਰ ਹੀ ਆਪਾਂ ਇੱਕ ਦੂਜੇ ਨੂੰ ਟਾਈਮ ਦੇ ਪਾਵਾਂਗੇ।
ਚੱਲ ਚੰਗਾ ਨੇਹਾ, ਹੁਣ ਮੈਨੂੰ ਜਾਣ ਦੇ ਯਾਰ, ਆਪਾਂ ਫੋਨ ਤੇ ਕਰਦੇ ਆਂ ਗੱਲ। ਨਾਲੇ ਮੇਰੀ ਗੱਲ ਸੁਣ, ਜਦੋਂ ਇੰਦਰ ਮੇਰੇ ਨਾਲ ਹੁੰਦਾ ਨਾ, ਉਦੋਂ ਫੋਨ ਨਾ ਕਰਿਆ ਕਰ ਯਾਰ, ਮੈਸੇਜ ਕਰ ਲਿਆ ਕਰ, ਠੀਕ ਹੈ? ਚਲ ਆ ਜਾ ਹੁਣ, ਛੱਡਣ ਦਾ ਜਾ ਵੜ ਉੱਥੇ ਤੱਕ। ਚਲ ਆ ਜਾ, ਮੈਂ ਦੇਖਦਾ ਕੋਈ ਬਾਹਰੇ ਨਾ ਹੋਵੇ।
ਓਏ, ਮੇਰੀ ਚਾਕਲੇਟ ਤਾਂ ਫੜਾ ਜਾ।
ਹਾਂ ਹਾਂ ਲੈ। ਨੇਹਾ, ਸੱਟ ਤਾਂ ਹੀ ਲੱਗੀ? ਆਹ ਲੈ ਚਾਕਲੇਟ।
ਵੇ ਮੁੰਡਿਆ।